ਹਾਂਜੀ ਬੱਚਿਓ, ਅੱਜ ਆਪਾਂ ਕਰਨ ਜਾ ਰਹੇ ਹਾਂ ਅੱਖਰ ਅਤੇ ਵਰਣਮਾਲਾ। ਹਾਂਜੀ, ਕੀ ਕਰਾਂਗੇ? ਅੱਖਰ ਅਤੇ ਵਰਣਮਾਲਾ। ਹਾਂਜੀ, ਸਭ ਤੋਂ ਪਹਿਲਾਂ ਪਿਆਰੇ ਬੱਚਿਓ, ਵਰਨ ਭਾਸ਼ਾ ਦੀ ਛੋਟੀ ਸਭ ਤੋਂ ਛੋਟੀ ਇਕਾਈ ਹੁੰਦੀ ਹੈ। ਅੱਖਰ ਜਾਂ ਵਰਨ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੁੰਦੀ ਹੈ। ਵਰਨ ਨੂੰ ਅੱਖਰ ਆਖਦੇ ਹਨ। ਧੁਨੀਆਂ ਨੂੰ ਅੰਕਿਤ ਕਰਨ ਲਈ ਜੋ ਚਿੰਨ੍ਹ ਮਿੱਥੇ ਜਾਂਦੇ ਹਨ, ਉਹ ਹੀ ਵਰਨ ਅਖਵਾਉਂਦੇ ਹਨ। ਇਹਨਾਂ ਵਰਨਾਂ ਤੋਂ ਹੀ ਸ਼ਬਦਾਂ ਦੀ ਰਚਨਾ ਹੁੰਦੀ ਹੈ। ਹਾਂਜੀ ਬੱਚਿਓ, ਅੱਖਰ ਅਤੇ ਵਰਨ ਇੱਕੋ ਹੀ ਇੱਕੋ ਹੀ ਹੈ। ਹਾਂਜੀ, ਅੱਗੇ ਦੇਖੋ ਜੀ, ਵੇਖੋ, ਪੜ੍ਹੋ ਅਤੇ ਸਮਝੋ। ਊੜਾ ਊਠ, ਅੱਗੇ ਮੰਮਾ ਮੋਰ, ਪੱਪਾ ਪਰਬਤ, ਸੱਸਾ ਸੂਰਜ, ਲੱਲਾ ਲਾਟੂ, ਤੱਤਾ ਤੋਤਾ। ਅੱਖਰ ਜਾਂ ਵਰਨ ਦੀਆਂ ਕਿਸਮਾਂ। ਹਾਂਜੀ, ਪੰਜਾਬੀ ਵਿਆਕਰਨ ਵਿੱਚ ਵਰਨ ਦੋ ਪ੍ਰਕਾਰ ਦੇ ਹਨ, ਸਵਰ ਤੇ ਵਿਅੰਜਨ। ਹਾਂਜੀ, ਕਿੰਨੀਆਂ ਕਿਸਮਾਂ ਨੇ ਇਹਨਾਂ ਦੀਆਂ? ਦੋ। ਅੱਖਰ ਜਾਂ ਵਰਨ ਦੀਆਂ, ਸਵਰ ਤੇ ਵਿਅੰਜਨ। ਸਵਰ: ਜੋ ਅੱਖਰ ਕਿਸੇ ਅੱਖਰ ਦੀ ਸਹਾਇਤਾ ਤੋਂ ਬਿਨਾਂ ਬੋਲਿਆ ਜਾਵੇ, ਉਸ ਨੂੰ ਸਵਰ ਆਖਿਆ ਜਾਂਦਾ ਹੈ। ਪੰਜਾਬੀ ਵਿੱਚ ਤਿੰਨ ਸਵਰ ਅੱਖਰ ਨੇ ਜੀ, ਸਵਰ ਵਾਹਕ ਵੀ ਕਿਹਾ ਜਾਂਦਾ, ਊੜਾ, ਆੜਾ, ਈੜੀ। ਹਾਂਜੀ ਬੱਚੇ, ਕੀ ਨੇ ਆਪਣੇ ਸਵਰ? ਸਵਰ ਅੱਖਰ ਨੇ ਊੜਾ, ਆੜਾ, ਈੜੀ। ਅੱਗੇ ਦੇਖੋ ਜੀ, ਵਿਅੰਜਨ। ਜੋ ਅੱਖਰ ਸਵਰ ਅੱਖਰਾਂ ਦੀ ਸਹਾਇਤਾ ਨਾਲ ਬੋਲੇ ਜਾਣ, ਉਹਨਾਂ ਨੂੰ ਵਿਅੰਜਨ ਆਖਿਆ ਜਾਂਦਾ ਹੈ। ਪੰਜਾਬੀ ਵਿੱਚ ਸੱਸੇ ਤੋਂ ਲੱਲੇ ਤੱਕ ਸਾਰੇ ਵਿਅੰਜਨ ਅੱਖਰ ਹਨ। ਹਾਂਜੀ ਬੱਚਿਓ, ਪਤਾ ਲੱਗ ਗਿਆ ਸਾਰੇ ਬੱਚਿਆਂ ਨੂੰ ਅੱਖਰ ਬਾਰੇ? ਹਾਂਜੀ, ਅੱਖਰ ਦੀਆਂ ਦੋ ਕਿਸਮਾਂ, ਵਰਨ ਦੀਆਂ ਦੋ ਅੱਖਰਾਂ ਨੇ ਦੋ ਕਿਸਮਾਂ ਨੇ ਜੀ, ਸਵਰ ਤੇ ਵਿਅੰਜਨ। ਹਾਂਜੀ ਬੱਚਿਓ, ਅੱਗੇ ਆਪਾਂ ਕਰਾਂਗੇ ਵਰਣਮਾਲਾ। ਹਾਂਜੀ ਬੱਚਿਓ, ਦੇਖੋ ਜੀ, ਵਰਣਮਾਲਾ। ਵਰਣਮਾਲਾ ਤੋਂ ਭਾਵ ਹੈ ਵਰਨਾਂ ਦੀ ਮਾਲਾ, ਵੀ ਅੱਖਰਾਂ ਦਾ ਸਮੂਹ ਜਾਂ ਵਰਨਾਂ ਦਾ ਸਮੂਹ। ਵਰਣਮਾਲਾ ਵਿੱਚ ਵਰਨਾਂ ਨੂੰ ਤਰਤੀਬਵਾਰ ਲਿਖਿਆ ਜਾਂਦਾ ਹੈ। ਹਰ ਭਾਸ਼ਾ ਦੀ ਆਪਣੀ ਵਰਨਮਾਲਾ ਹੁੰਦੀ ਹੈ। ਪੰਜਾਬੀ ਭਾਸ਼ਾ ਦੀ ਵਰਨਮਾਲਾ ਦਾ ਨਾਂ ਕੀ ਹੈ ਬੱਚਿਓ? ਪੈਂਤੀ। ਪੈਂਤੀ ਅੱਖਰ ਕਹੇ ਜਾਂਦੇ ਨੇ, ਹਾਂਜੀ, ਹੈ ਨਾ ਜੀ? ਛੇ ਨਵੀਨ ਅੱਖਰ ਆਪਣੇ ਮਿਲਾ ਕੇ ਕੁੱਲ ਆਪਣੇ ਕਿੰਨੇ ਆ? ਇਕਤਾਲੀ ਅੱਖਰ ਨੇ। ਹਾਂਜੀ, ਅੱਗੇ ਦੇਖੋ ਬੱਚੇ, ਬਿੰਦੀ ਲੱਗੇ ਸ਼ਬਦ ਮਿਲਾ ਕੇ ਪੰਜਾਬੀ ਵਰਨਮਾਲਾ ਵਿੱਚ ਹੁਣ ਇਕਤਾਲੀ ਵਰਨ ਹਨ। ਹਾਂਜੀ ਬੱਚੇ, ਦੇਖੋ, ਊੜਾ, ਆੜਾ, ਈੜੀ, ਸੱਸਾ, ਹਾਹਾ। ਦੇਖੋ ਜੀ, ਮੁੱਖ ਵਰਗ ਹੋ ਗਿਆ, ਕੱਕੇ, ਖੱਖੇ, ਗੱਗਾ, ਘੱਗਾ, ਅਣਈਆਂ। ਅੱਗੇ ਆ ਗਿਆ ਜੀ ਕ ਵਰਗ, ਚ, ਚੱਚਾ, ਛੱਛਾ, ਜੱਜਾ, ਝੱਜਾ, ਅਣਈਆਂ। ਅੱਗੇ ਆ ਗਿਆ ਜੀ ਆਪਣਾ ਚ ਵਰਗ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਆ ਗਿਆ ਜੀ ਆਪਣਾ ਟ ਵਰਗ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਦੇਖੋ ਬੱਚਿਓ, ਤ ਵਰਗ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਅੱਗੇ ਦੇਖੋ ਬੱਚੇ, ਪ ਵਰਗ, ਯਈਆ, ਰਾਰਾ, ਲੱਲਾ, ਵਾਵਾ, ਰਾੜਾ। ਅੰਤਿਮ ਵਰਗ ਤੇ ਨਵੀਨ ਵਰਗ ਦੇਖੋ ਪੁੱਤੋ, ਇਹ ਸੱਸੇ ਪੈਰ ਬਿੰਦੀਓ, ਖੱਖੇ ਪੈਰ, ਗੱਗੇ ਪੈਰ, ਜੱਜੇ ਪੈਰ, ਫੱਫੇ ਪੈਰ ਬਿੰਦੀਓ, ਲੱਲੇ ਪੈਰ ਬਿੰਦੀਓ, ਲੈ ਬੋਲੇ। ਇਹ ਕੀ ਆ ਗਿਆ ਜੀ? ਨਵੀਨ ਵਰਗ। ਨਵੀਨ ਵਰਗ ਦੇ ਵਰਨਾਂ ਨੂੰ ਪੜ੍ਹੋ ਅਤੇ ਇਹਨਾਂ ਦੀ ਵਰਤੋਂ ਨੂੰ ਸਮਝੋ। ਦੇਖੋ ਬੱਚਿਓ, ਦੇਖੋ, ਜੇ ਆਪਾਂ ਬਿੰਦੀ ਨਾਲ ਲਾਵਾਂਗੇ ਸ਼ੇਰ, ਤੇ ਬਿੰਦੀ ਦੇ ਨਾਲ ਕੀ ਬਣ ਗਿਆ? ਸ਼ੇਰ, ਖਰਗੋਸ਼, ਗੁਬਾਰਾ, ਜੰਜੀਰ, ਫੁਹਾਰਾ। ਅੱਗੇ ਜੀ ਹਲ। ਹਾਂਜੀ ਬੱਚਿਓ, ਇਹ ਸੀ ਅੱਜ ਦਾ ਟੌਪਿਕ ਆਪਣਾ ਅੱਖਰ ਅਤੇ ਵਰਣਮਾਲਾ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਧੰਨਵਾਦ, thank you ਬੱਚਿਓ।